ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਜ਼ਿਲ੍ਹਾ ਓਲੰਪਿਕ ਐਸੋਸੀਏਸ਼ਨ ਵੱਲੋਂ ਆਬਾਦ ਖੇਡ ਟੂਰਨਾਮੈਂਟ 2023-24 ਸੀਜ਼ਨ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ 'ਚ ਹਾਕੀ ਟੂਰਨਾਮੈਂਟ ਮੁਕਾਬਲੇ ਕਰਵਾਏ ਗਏ। ਫਾਈਨਲ ਮੁਕਾਬਲੇ 'ਚ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉੱਥੇ ਹੀ ਉਹਨਾਂ ਨੇ ਕਿਹਾ ਕਿ ਮਾਨ ਸਰਕਾਰ ਵੱਲੋਂ ਵੀ ਸੂਬੇ 'ਚ ਖੇਡ ਸੱਭਿਆਚਾਰ ਨੂੰ ਉਤਸ਼ਾਹਿਤ ਕਰਨ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ।
ਜਿਹੜੀ ਇਹ ਹਾਕੀ ਟੂਰਨਾਮੈਂਟ ਹੋ ਰਿਹਾ ਮਰੜ ਪਿੰਡ ਦੇ ਵਿੱਚ ਗੁਰਦਾਸਪੁਰ, ਚਰਨ ਸਿੰਘ ਜਿਹੜੇ ਅਰਜਨ ਅਵਾਰਡੀ ਹਾਕੀ ਦੇ ਸਾਡੇ ਬਹੁਤ ਟੌਪ ਦੇ ਨੈਸ਼ਨਲ ਖਿਡਾਰੀ ਸੀਗੇ, ਓਲੰਪੀਅਨ ਸੀਗੇ, ਉਹਨਾਂ ਦਾ ਪਿੰਡ ਹੈ। ਸੋ ਹਾਕੀ ਦਾ ਟੂਰਨਾਮੈਂਟ ਹੋਇਆ, ਮੌਸਮ ਨੇ ਥੋੜ੍ਹਾ ਜਿਹਾ ਸਾਥ ਛੱਡਿਆ, ਪਰ ਸਾਡੇ ਖਿਡਾਰੀਆਂ 'ਚ, ਸਾਡੇ ਦਰਸ਼ਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ, ਉਹ ਪੰਜਾਬ ਅੰਦਰ ਖੇਡਾਂ ਨੂੰ ਉਤਸ਼ਾਹਤ ਕਰ ਰਹੀ ਹੈ। ਖੇਡਾਂ ਵਤਨ ਪੰਜਾਬ ਦੀਆਂ ਅਸੀਂ ਪਿਛਲੇ 2 ਸਾਲ ਤੋਂ ਸ਼ੁਰੂ ਕੀਤਾ। ਸੋ ਮੈਂ ਅੱਜ ਆਇਆ ਸੀਗਾ, ਪੰਨੂ ਸਾਹਿਬ ਨੇ, ਡੀਸੀ ਸਾਹਿਬ ਨੇ ਸੱਦਾ ਦਿੱਤਾ ਸੀਗਾ ਤੇ ਮੈਂ ਕਿਹਾ ਜ਼ਰੂਰ ਆਵਾਂਗੇ, ਆਪਣੇ ਮਾਝੇ ਦਾ ਪਿੰਡ ਹੈ। ਆ ਕੇ ਬੜਾ ਮਨ ਖੁਸ਼ ਹੋਇਆ ਔਰ ਕਲੱਬ ਨੂੰ ਜਿਹੜਾ 2 ਲੱਖ ਰੁਪਈਆ ਮੈਂ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ ਦਿੱਤਾ। ਇਹ ਦੇਖ ਕੇ ਮਨ ਖੁਸ਼ ਹੋ ਗਿਆ। ਇੱਦਾਂ ਦੀਆਂ ਗਰਾਊਂਡਾਂ ਪੰਜਾਬ ਦੇ, ਸਾਰੇ ਪੰਜਾਬ 'ਚ ਹੀ ਬਣਾਉਣੀਆਂ, ਜਿੱਦਾਂ ਦੀ ਇੱਥੇ ਆਪਾਂ ਦੇਖ ਰਹੇ ਹਾਂ।
ਅੱਜ ਜੀ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਜਾਬ ਸਰਕਾਰ ਦੀ ਰਹਿਨੁਮਾਈ ਦੇ ਵਿੱਚ ਆਬਾਦ ਖੇਡ ਟੂਰਨਾਮੈਂਟ ਜ਼ਿਲ੍ਹਾ ਓਲੰਪਿਕ ਐਸੋਸੀਏਸ਼ਨ ਵੱਲੋਂ ਕਰਵਾਇਆ ਗਿਆ ਸੀ। ਅੱਜ ਉਹਦਾ ਫਾਈਨਲ ਮੈਚ ਆ ਹਾਕੀ ਦਾ, ਉਹ ਚੱਲਦਾ ਪਿਆ। ਇਸ ਤੋਂ ਪਹਿਲਾਂ ਕ੍ਰਿਕਟ ਤੇ ਬੈਡਮਿੰਟਨ ਦੇ ਫਾਈਨਲ ਮੈਚ ਵੀ ਹੋਏ ਸੀਗੇ। ਹਜ਼ਾਰਾਂ ਦੀ ਗਿਣਤੀ 'ਚ ਖਿਡਾਰੀਆਂ ਨੇ ਇਸ 'ਚ ਪਾਰਟੀਸਪੇਟ ਕੀਤਾ। ਸਾਡਾ ਇੱਕ ਹੀ ਮਕਸਦ ਸੀਗਾ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਟੀਚਾ ਦਿੱਤਾ ਗਿਆ ਕਿ ਨਸ਼ੇ ਨੂੰ ਪੰਜਾਬ 'ਚੋਂ ਖਤਮ ਕਰਨਾ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਅਸੀਂ ਚਾਹੁੰਦੇ ਹਾਂ ਕਿ ਸਪੋਰਟਸ ਇੱਕ ਇੱਦਾਂ ਦਾ ਮਾਧਿਅਮ ਹੈ ਜਿਹਦੇ ਰਾਹੀਂ ਆਪਾਂ ਨਸ਼ੇ ਨੂੰ ਖਤਮ ਵੀ ਕਰ ਸਕਦੇ ਹਾਂ ਤੇ ਜਿਹੜਾ ਰੰਗਲਾ ਪੰਜਾਬ ਦਾ ਸਾਡਾ ਸੁਪਨਾ ਹੈ, ਉਸ ਵੱਲ ਅਸੀਂ ਤੁਰ ਸਕਦੇ ਹਾਂ। ਤੇ ਇੱਕ ਬਹੁਤ ਹੀ ਇੱਕ ਸਾਡਾ ਜਿਹੜਾ ਵਧੀਆ ਇੱਕ ਉਪਰਾਲਾ ਸੀਗਾ, ਉਹਦਾ ਅੱਜ ਅੰਤਮ ਫਾਈਨਲ ਮੈਚ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਖਿਡਾਰੀ, ਸਾਰੇ ਲੋਕੀ ਬੜੇ ਉਤਸ਼ਾਹ ਨਾਲ ਇੱਥੇ ਬੈਠੇ ਨੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸਪੋਰਟਸ ਡਿਪਾਰਟਮੈਂਟ ਨੂੰ, ਜਿਨ੍ਹਾਂ ਨੇ ਇੱਕ ਸਾਡਾ ਬਣਾਇਆ ਸੀਗਾ ਆਬਾਦ ਖੇਡ ਟੂਰਨਾਮੈਂਟ ਦਾ, ਬਹੁਤ ਹੀ ਸਫਲ ਟੂਰਨਾਮੈਂਟ ਸਾਡਾ।
Thank you.
Punjab ਸਰਕਾਰ ਦੀਆਂ ਹਦਾਇਤਾਂ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਜ਼ਿਲ੍ਹਾ ਓਲੰਪਿਕ ਐਸੋਸੀਏਸ਼ਨ ਵੱਲੋਂ ਆਬਾਦ ਖੇਡ ਟੂਰਨਾਮੈਂਟ 2023-24 ਸੀਜ਼ਨ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ 'ਚ ਹਾਕੀ ਟੂਰਨਾਮੈਂਟ ਮੁਕਾਬਲੇ ਕਰਵਾਏ ਗਏ। ਫਾਈਨਲ ਮੁਕਾਬਲੇ 'ਚ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉੱਥੇ ਹੀ ਉਹਨਾਂ ਨੇ ਕਿਹਾ ਕਿ ਮਾਨ ਸਰਕਾਰ ਵੱਲੋਂ ਵੀ ਸੂਬੇ 'ਚ ਖੇਡ ਸੱਭਿਆਚਾਰ ਨੂੰ ਉਤਸ਼ਾਹਿਤ ਕਰਨ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ।
ਜਿਹੜੀ ਇਹ ਹਾਕੀ ਟੂਰਨਾਮੈਂਟ ਹੋ ਰਿਹਾ ਮਰੜ ਪਿੰਡ ਦੇ ਵਿੱਚ ਗੁਰਦਾਸਪੁਰ, ਚਰਨ ਸਿੰਘ ਜਿਹੜੇ ਅਰਜਨ ਅਵਾਰਡੀ ਹਾਕੀ ਦੇ ਸਾਡੇ ਬਹੁਤ ਟੌਪ ਦੇ ਨੈਸ਼ਨਲ ਖਿਡਾਰੀ ਸੀਗੇ, ਓਲੰਪੀਅਨ ਸੀਗੇ, ਉਹਨਾਂ ਦਾ ਪਿੰਡ ਹੈ। ਸੋ ਹਾਕੀ ਦਾ ਟੂਰਨਾਮੈਂਟ ਹੋਇਆ, ਮੌਸਮ ਨੇ ਥੋੜ੍ਹਾ ਜਿਹਾ ਸਾਥ ਛੱਡਿਆ, ਪਰ ਸਾਡੇ ਖਿਡਾਰੀਆਂ 'ਚ, ਸਾਡੇ ਦਰਸ਼ਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ, ਉਹ ਪੰਜਾਬ ਅੰਦਰ ਖੇਡਾਂ ਨੂੰ ਉਤਸ਼ਾਹਤ ਕਰ ਰਹੀ ਹੈ। ਖੇਡਾਂ ਵਤਨ ਪੰਜਾਬ ਦੀਆਂ ਅਸੀਂ ਪਿਛਲੇ 2 ਸਾਲ ਤੋਂ ਸ਼ੁਰੂ ਕੀਤਾ। ਸੋ ਮੈਂ ਅੱਜ ਆਇਆ ਸੀਗਾ, ਪੰਨੂ ਸਾਹਿਬ ਨੇ, ਡੀਸੀ ਸਾਹਿਬ ਨੇ ਸੱਦਾ ਦਿੱਤਾ ਸੀਗਾ ਤੇ ਮੈਂ ਕਿਹਾ ਜ਼ਰੂਰ ਆਵਾਂਗੇ, ਆਪਣੇ ਮਾਝੇ ਦਾ ਪਿੰਡ ਹੈ। ਆ ਕੇ ਬੜਾ ਮਨ ਖੁਸ਼ ਹੋਇਆ ਔਰ ਕਲੱਬ ਨੂੰ ਜਿਹੜਾ 2 ਲੱਖ ਰੁਪਈਆ ਮੈਂ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ ਦਿੱਤਾ। ਇਹ ਦੇਖ ਕੇ ਮਨ ਖੁਸ਼ ਹੋ ਗਿਆ। ਇੱਦਾਂ ਦੀਆਂ ਗਰਾਊਂਡਾਂ ਪੰਜਾਬ ਦੇ, ਸਾਰੇ ਪੰਜਾਬ 'ਚ ਹੀ ਬਣਾਉਣੀਆਂ, ਜਿੱਦਾਂ ਦੀ ਇੱਥੇ ਆਪਾਂ ਦੇਖ ਰਹੇ ਹਾਂ।
ਅੱਜ ਜੀ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੰਜਾਬ ਸਰਕਾਰ ਦੀ ਰਹਿਨੁਮਾਈ ਦੇ ਵਿੱਚ ਆਬਾਦ ਖੇਡ ਟੂਰਨਾਮੈਂਟ ਜ਼ਿਲ੍ਹਾ ਓਲੰਪਿਕ ਐਸੋਸੀਏਸ਼ਨ ਵੱਲੋਂ ਕਰਵਾਇਆ ਗਿਆ ਸੀ। ਅੱਜ ਉਹਦਾ ਫਾਈਨਲ ਮੈਚ ਆ ਹਾਕੀ ਦਾ, ਉਹ ਚੱਲਦਾ ਪਿਆ। ਇਸ ਤੋਂ ਪਹਿਲਾਂ ਕ੍ਰਿਕਟ ਤੇ ਬੈਡਮਿੰਟਨ ਦੇ ਫਾਈਨਲ ਮੈਚ ਵੀ ਹੋਏ ਸੀਗੇ। ਹਜ਼ਾਰਾਂ ਦੀ ਗਿਣਤੀ 'ਚ ਖਿਡਾਰੀਆਂ ਨੇ ਇਸ 'ਚ ਪਾਰਟਿਸਿਪੇਟ ਕੀਤਾ। ਸਾਡਾ ਇੱਕ ਹੀ ਮਕਸਦ ਸੀਗਾ ਕਿ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇੱਕ ਟੀਚਾ ਦਿੱਤਾ ਗਿਆ ਕਿ ਨਸ਼ੇ ਨੂੰ ਪੰਜਾਬ 'ਚੋਂ ਖਤਮ ਕਰਨਾ ਹੈ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ। ਅਸੀਂ ਚਾਹੁੰਦੇ ਹਾਂ ਕਿ ਸਪੋਰਟਸ ਇੱਕ ਇੱਦਾਂ ਦਾ ਮਾਧਿਅਮ ਹੈ ਜਿਹਦੇ ਰਾਹੀਂ ਆਪਾਂ ਨਸ਼ੇ ਨੂੰ ਖਤਮ ਵੀ ਕਰ ਸਕਦੇ ਹਾਂ ਤੇ ਜਿਹੜਾ ਰੰਗਲਾ ਪੰਜਾਬ ਦਾ ਸਾਡਾ ਸੁਪਨਾ ਹੈ, ਉਸ ਵੱਲ ਅਸੀਂ ਤੁਰ ਸਕਦੇ ਹਾਂ। ਤੇ ਇੱਕ ਬਹੁਤ ਹੀ ਇੱਕ ਸਾਡਾ ਜਿਹੜਾ ਵਧੀਆ ਇੱਕ ਉਪਰਾਲਾ ਸੀਗਾ, ਉਹਦਾ ਅੱਜ ਅੰਤਮ ਫਾਈਨਲ ਮੈਚ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਖਿਡਾਰੀ, ਸਾਰੇ ਲੋਕੀ ਬੜੇ ਉਤਸ਼ਾਹ ਨਾਲ ਇੱਥੇ ਬੈਠੇ ਨੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸਪੋਰਟਸ ਡਿਪਾਰਟਮੈਂਟ ਨੂੰ, ਜਿਨ੍ਹਾਂ ਨੇ ਇੱਕ ਸਾਡਾ ਬਣਾਇਆ ਸੀਗਾ ਆਬਾਦ ਖੇਡ ਟੂਰਨਾਮੈਂਟ ਦਾ, ਬਹੁਤ ਹੀ ਸਫਲ ਟੂਰਨਾਮੈਂਟ ਸਾਡਾ।
Thank you.